ਦੇ ਵਿੱਚ ਪਿੰਡ ਪੈਂਦਾ ਹੈ ਤੇ ਸਾਨੂੰ ਪਤਾ ਚੱਲਿਆ ਸੀਗਾ ਕਿ ਇੱਥੇ ਇੱਕ ਨਵਾਂ ਕ੍ਰੈਸ਼ਰ ਲੱਗ ਰਿਹਾ ਤੇ ਪਿੰਡ ਵਾਸੀਆਂ ਨੇ ਸਾਡੀ ਕਮੇਟੀ ਨੂੰ ਆਵਾਜ਼ ਮਾਰੀ ਸੀ ਕਿ ਤੁਸੀਂ ਪਿੰਡ 'ਚ ਆਓ ਤੇ ਥੋੜਾ ਬਹੁਤ ਜਿਹੜਾ ਆਪਣਾ ਵਿਚਾਰ ਹੈ ਉਹ ਰੱਖੋ ਆ ਕੇ। ਤੇ ਵਿਚਾਰ ਵਟਾਂਦਰਾ ਜਿਹੜੀ ਅਸੀਂ ਅੱਜ ਥੋੜੀ ਦੇਰ ਪਹਿਲਾਂ ਕੀਤੀ ਹੈ, ਸਰਪੰਚ ਸਾਹਿਬ ਆਏ ਸੀਗੇ, ਬੜੇ ਹੀ ਦਲੇਰ ਸਰਪੰਚ ਹੈਗੇ ਆ ਤੇ ਪਿੰਡ ਵਾਸੀ ਸੀਗੇ ਤੇ ਇਹਨਾਂ ਦਾ ਇੱਕ ਇਕੱਠ ਹੋਇਆ ਸੀ। ਇਕੱਠ ਦੇ ਵਿੱਚ Dharminder Singh Mukerian ਤੇ ਨਾਲ ਹਿਮਾਚਲ ਦੇ ਕਿਸਾਨ ਜਥੇਬੰਦੀਆਂ ਦੇ ਵਿਜੇ ਜੀ, ਇਲੀਗਲ ਮਾਈਨਿੰਗ ਦੇ ਖਿਲਾਫ ਵੀ ਉਹ ਲੜਦੇ ਆ, ਤੇ ਕੁਲਦੀਪ ਜੀ ਹਾਜ਼ਰ ਹੋਏ ਸੀਗੇ ਤੇ ਅਸੀਂ ਇਹਨਾਂ ਨਾਲ ਗੱਲਬਾਤ ਕੀਤੀ ਹੈ। ਤੇ ਜਿਹੜਾ ਅਸੀਂ ਮੌਕੇ ਦਾ ਦੇਖਿਆ ਕਿ ਇਹ ਜਿਹੜਾ ਕ੍ਰੈਸ਼ਰ ਵਾਲੀ ਸਾਈਟ ਹੈ, ਇਹ ਪਿੰਡ ਦੀ ਆਬਾਦੀ ਦੇ ਵਿੱਚੋਂ ਵਿੱਚ ਲੱਗ ਰਿਹਾ, ਜਿਹੜਾ ਕਿ ਬਿਲਕੁਲ ਇਲੀਗਲ ਹੈ, ਗੈਰ ਕਾਨੂੰਨੀ ਹੈ। ਤੇ ਪਿੰਡ ਵਾਸੀਆਂ ਨੇ ਇਹ ਫੈਸਲਾ ਕੀਤਾ ਕਿ ਇਹ ਅਸੀਂ ਜਿਹੜਾ ਕ੍ਰੈਸ਼ਰ ਹੈ, ਇਹ ਇੱਥੇ ਆਪਾਂ ਲੱਗਣ ਨਹੀਂ ਦੇਣਾ। ਤੇ ਸਾਡੀ ਵੀ ਕਮੇਟੀ ਹੈ ਜਿਹੜਾ ਇਹ ਇਹਨਾਂ ਦਾ ਸਹਿਯੋਗ ਕਰੇਗੀ ਤੇ ਜਿਹੜੀ ਵੀ ਇਲੀਗਲ ਮਾਈਨਿੰਗ ਦੀ ਲੜਾਈ ਹੈ, ਕ੍ਰੈਸ਼ਰਾਂ ਦੇ ਵਿਰੁੱਧ ਜਿਹੜੀ ਮੁਹਿੰਮ ਹੈ, ਉਹਦੇ ਅਸੀਂ ਸਹਿਯੋਗ ਨਾਲ ਇਹ ਲੜਾਈ ਲੜਾਂਗੇ। Thank you very much.